ਨੀਰਜ, ਕਿਹੜੇ ਕਿਹੜੇ World Record ਬਣਾਏ ਹੈਗੇ ਨੇ ਤੁਸੀਂ?
ਮੇਰਾ ਪਹਿਲਾ World Record ਹੈਗਾ ਜਿਹੜਾ ਵਰਲਡ ਵਾਈਡ ਬੁੱਕ 'ਚ ਆ ਤੇ ਦੂਜਾ ਮੇਰਾ influencer book of world record 'ਚ। ਦੋਨੋਂ ਅਲੱਗ-ਅਲੱਗ ਤਰ੍ਹਾਂ ਦੇ ਪੁਸ਼ਅਪ ਆ। ਇੱਕ ਦਾ ਜਿਹੜਾ ਹੈਗਾ ਪਹਿਲਾ World Record ਹੈਗਾ, ਉਹ 360 ਡਿਗਰੀ ਪੁਸ਼ਅਪ 'ਚ ਆ ਤੇ ਜਿਹੜਾ ਦੂਜਾ World Record ਆ, ਉਹ ਮੋਸਟ ਕਲੈਪ ਪੁਸ਼ਅਪਸ, ਮਤਲਬ ਫਲਾਈ ਕਰਕੇ ਕਲੈਪ ਲਾਉਣੀ ਆ। ਇਹ ਜਿਹੜਾ ਰਿਕਾਰਡ ਆ, ਇਹ ਤੋਂ ਦੋਨੇ ਇੱਕ ਇੱਕ ਮਿੰਟ ਦੇ ਆ। ਇੱਕ ਜਿਹੜਾ ਪਹਿਲਾ ਰਿਕਾਰਡ ਆ, ਉਹ 1 ਮਿੰਟ 'ਚ 13 ਦਾ ਮੇਨ ਕੁਆਂਟੀਟੀ ਸੀਗੀ, ਘੱਟੋ ਘੱਟ 13 ਲਾ ਸਕਦੇ ਰਿਕਾਰਡ ਬਣਾਉਣ ਲਈ, ਪਰ ਮੈਂ ਉਸ ਤੋਂ ਡਬਲ ਲਾਏ, 25 ਲਾ ਕੇ ਮੈਂ World Record ਆਪਣੇ ਨਾਂ ਕੀਤਾ। ਜਿਹੜਾ ਦੂਜਾ ਰਿਕਾਰਡ ਆ, ਉਹ ਮੋਸਟ ਕਲੈਪ ਪੁਸ਼ਅਪਸ ਵਾਲਾ, ਉਹਦੇ 'ਚ ਮੈਂ 52 ਪੁਸ਼ਅਪਸ ਲਾਏ ਆ ਨੌਨ ਸਟਾਪ। ਇਹ ਰਿਕਾਰਡ ਬਣਾਉਣ 'ਚ ਮੇਰੇ 3 ਤੋਂ 4 ਸਾਲ ਦੀ ਮਿਹਨਤ ਆ ਤੇ ਇਸ ਤੋਂ ਪਹਿਲਾਂ ਮੈਂ ਆਰਮੀ ਦੀ ਤਿਆਰੀ ਕਰਦਾ ਹੁੰਦਾ ਸੀ, ਜਿੱਦਾਂ ਕਿ ਤੁਹਾਨੂੰ ਪਤਾ, ਤੇ 7-8 ਸਾਲ ਦੀ ਮਿਹਨਤ ਆ ਟੋਟਲ ਮੇਰੀ ਫਿਟਨੈਸ ਪਿੱਛੇ।
8 ਸਾਲ ਹੋ ਗਏ ਨੀਰਜ ਨੂੰ ਇਹ ਪੁਸ਼ਅਪ ਦੇ ਜਿਹੜਾ ਕਿ ਕੰਪੀਟੀਸ਼ਨ ਲੜਨ ਦੀ ਤਿਆਰੀ ਕਰਦੇ ਹੋਏ। ਫਿਰ ਇਹਦੇ ਵਿੱਚ ਡਾਈਟ ਦਾ ਵੀ ਪੂਰਾ ਧਿਆਨ ਰੱਖਣਾ ਹੁੰਦਾ ਹੈ। ਘਰ ਦੀ ਸਥਿਤੀ ਹੈ, ਉਹ ਅਸੀਂ ਵੀ ਦੇਖਿਆ ਕਿ ਕੋਈ ਬਾੜੀ ਠੀਕ ਨਹੀਂ।
ਜੋ ਵੀ ਮਿਲਦਾ ਨਹੀਂ ਮਿਲਦਾ, ਫਿਰ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਆ। ਮੈਂ ਐਕਸਰਸਾਈਜ਼ ਜਿਹੜਾ ਮੇਰੀ ਡੇਲੀ ਰੂਟੀਨ ਆ, ਮੈਂ ਕਰਨੀ ਕਰਨੀ ਆ। ਪਰ ਕੀ ਕਰ ਸਕਦੇ ਆ, ਜੇ ਘਰ ਦੀ ਸਥਿਤੀ ਇਹੋ ਜਿਹੀ, ਆਪਾਂ ਜ਼ਿਆਦਾ ਆਪਾਂ ਛੱਡ ਦਈਏ, ਆਪਾਂ ਕੋਈ ਰਿਕਾਰਡ ਨਹੀਂ ਬਣਾਉਣਾ, ਕੋਈ ਪੰਜਾਬ ਦਾ ਨਾਂ ਨਹੀਂ ਕਰਨਾ, ਪਰ ਨਹੀਂ, ਮੈਂ ਹਿੰਮਤ ਨਹੀਂ ਹਾਰ ਰਿਹਾ ਹਾਲੇ ਤੱਕ। ਫੈਮਿਲੀ ਦੀ ਸਪੋਰਟ ਉੱਦਾਂ ਹੈਗੀ ਆ, ਪਰ ਜੇ ਆਪਾਂ ਕਹਿ ਸਕਦੇ ਹਾਂ ਮਨੀ ਵੱਲੋਂ, ਕਿਉਂਕਿ ਸਾਡਾ ਘਰ ਹੀ ਬਹੁਤ ਔਖੀ ਤਰ੍ਹਾਂ ਚੱਲ ਰਿਹਾ। ਉਹ ਮਨੀ ਲਈ ਸਪੋਰਟ ਉਹ ਵੀ ਨਹੀਂ ਕਰ ਸਕਦੇ। ਜੇ ਉਹ ਮੈਨੂੰ ਸਪੋਰਟ ਕਰਨਗੇ ਤਾਂ ਘਰ ਕਿੱਦਾਂ ਚੱਲੂਗਾ? ਘਰ ਦਾ ਵੀ ਖਰਚਾ ਕੱਢਣਾ ਹੁੰਦਾ। ਮੈਂ ਦਿਹਾੜੀਆਂ ਲਾਉਂਦਾ, ਨਾਲ ਘਰੇ ਵੀ ਕੰਮ ਕਰਾਉਂਦਾ, ਮੈਂ ਦੋ ਕੰਮ ਕਰ ਰਿਹਾ, ਕਿਉਂਕਿ ਇੱਕ ਕੰਮ ਤੋਂ ਚੱਲ ਨਹੀਂ ਪਾਉਂਦਾ। ਸਾਡਾ ਕੰਮ ਹੀ 2 ਤੋਂ 3 ਮਹੀਨੇ ਚੱਲਦਾ ਸਾਲ ਦਾ। ਦੇਖੋ, ਇਹ ਸਭ ਤਾਂ ਪਰਮਾਤਮਾ ਹੀ ਜਾਣਦਾ। ਮੈਂ ਆਪਣਾ ਕਰਮ ਕਰ ਰਿਹਾ, ਡੇਲੀ ਮਿਹਨਤ ਕਰ ਰਿਹਾ, ਪੰਜਾਬ ਦੇ ਲਈ ਰਿਕਾਰਡ ਬਣਾ ਰਿਹਾ ਅੱਗੇ ਵੱਧ ਵੱਧ ਕੇ, ਤੇ ਅੱਗੇ ਵਾਹਿਗੁਰੂ ਜੀ ਜਾਣਦੇ ਆ ਅੱਗੇ ਕੀ ਮੈਨੂੰ ਦਊਗੇ ਉਹ।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਮੇਰੇ ਹੱਥ ਦੇ ਵਿੱਚ ਜੋ ਤੁਸੀਂ ਇਹ ਇੱਕ ਪੇਪਰ ਦੇਖ ਰਹੇ ਹੋ, ਇਹ ਮਹਿਜ਼ ਇੱਕ ਪੇਪਰ ਨਹੀਂ ਹੈ, ਸਗੋਂ ਇੱਕ ਸ਼ਖਸ ਦੀ ਮਿਹਨਤ ਨੂੰ ਬਿਆਨ ਕਰਦਾ ਹੈ ਕਿ ਕਿਸ ਕਦਰ ਉਸਨੇ ਕਰੜੀ ਮਿਹਨਤ ਦੇ ਨਾਲ ਇਹ ਜਿਹੜਾ ਕਿ ਪੱਤਰ ਹੈ ਵਰਲਡ ਵਾਈਡ ਰਿਕਾਰਡ ਦਾ ਜਿਹੜਾ ਕਿ ਹਾਸਲ ਕੀਤਾ ਹੈਗਾ। ਅਸੀਂ ਜ਼ਿਕਰ ਕਰ ਰਹੇ ਹੈਗੇ ਹਾਂ ਇੱਕ ਅਜਿਹੇ ਮਿਹਨਤੀ ਅਤੇ ਹੁਨਰਮੰਦ ਖਿਡਾਰੀ ਨੀਰਜ ਚਾਹਲ ਦਾ, ਜਿਸ ਨੇ ਇੱਕ ਨਹੀਂ ਸਗੋਂ ਦੋ ਦੋ World Record ਆਪਣੇ ਨਾਮ ਕੀਤੇ ਹੋਏ ਨੇ। ਪਰ ਕੁਝ ਆਰਥਿਕ ਤੰਗੀ ਅਤੇ ਘਰ ਦੀ ਜਿਹੜੀ ਸਥਿਤੀ ਹੈਗੀ, ਉਸ ਦੀ ਵਜ੍ਹਾ ਕਰਕੇ ਉਸ ਨੂੰ ਪੜ੍ਹਾਈ ਨੂੰ ਵੀ ਜਿਹੜਾ ਕਿ ਵਿੱਚ ਹੀ ਤਿਆਗਣਾ ਪਿਆ। ਪਰ ਹਲੇ ਵੀ ਜਿਹੜਾ ਕਿ ਇਹ ਨੌਜਵਾਨ ਹੈ, ਉਹ ਹੋਰ ਜਿਹੜੇ ਕਿਸ ਤਰ੍ਹਾਂ ਦੇ ਰਿਕਾਰਡ ਬਣਾਉਣ ਦੇ ਲਈ ਕਰੜੀ ਮਿਹਨਤ ਕਰ ਰਿਹਾ ਹੈਗਾ। ਗੱਲਬਾਤ ਕਰਦੇ ਹਾਂ। ਨੀਰਜ, ਸਵਾਗਤ ਹੈ ਤੁਹਾਡਾ Hamdard TV ਤੇ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ, ਤੇ ਧੰਨਵਾਦ ਕਿ ਤੁਸੀਂ ਮੈਨੂੰ ਕਵਰ ਕਰਨ ਆਏ ਤੇ ਸਪੋਰਟ ਕਰਨ ਆਏ।
ਅਤੇ ਮੈਂ ਤੁਹਾਡਾ ਆਪਣਾ Neerajchahal, 2x world record holder ਅਤੇ ਕਰਮਵੀਰ ਚੱਕਰ ਅਵਾਰਡ।
ਨੀਰਜ, ਕਿਹੜੇ ਕਿਹੜੇ World Record ਬਣਾਏ ਹੈਗੇ ਨੇ ਤੁਸੀਂ ਹੁਣ ਤੱਕ?
ਮੇਰਾ ਪਹਿਲਾ World Record ਹੈਗਾ ਜਿਹੜਾ ਵਰਲਡ ਵਾਈਡ ਬੁੱਕ 'ਚ ਆ ਅਤੇ ਦੂਜਾ ਮੇਰਾ influencer book of world record ਹੈਗੇ ਆ।
ਕਿਸ ਚੀਜ਼ ਦੇ ਵਿੱਚ ਉਹ ਤੁਸੀਂ ਬਣਾਏ ਹੈਗੇ ਨੇ?
ਜਿਹੜੇ ਮੇਰੇ ਦੋਨੋਂ ਹੀ ਰਿਕਾਰਡ ਹੈਗੇ ਆ, ਉਹ ਪੁਸ਼ਅਪ 'ਚ ਹੈਗੇ ਆ। ਦੋਨੋਂ ਅਲੱਗ ਅਲੱਗ ਤਰ੍ਹਾਂ ਦੇ ਪੁਸ਼ਅਪ ਆ। ਇੱਕ ਦਾ ਜਿਹੜਾ ਹੈਗਾ ਪਹਿਲਾ World Record ਹੈਗਾ, ਉਹ 360 ਡਿਗਰੀ ਪੁਸ਼ਅਪ 'ਚ ਆ ਅਤੇ ਜਿਹੜਾ ਦੂਜਾ World Record ਆ, ਉਹ ਮੋਸਟ ਕਲੈਪ ਪੁਸ਼ਅਪਸ, ਮਤਲਬ ਫਲਾਈ ਕਰਕੇ ਕਲੈਪ ਲਾਉਣੀ ਆ।
ਤੇ ਆਮ ਪੁਸ਼ਅਪ ਤੇ ਜਿਹੜਾ ਤੁਸੀਂ ਫਲਾਈ ਕੈਪ ਪੁਸ਼ਅਪ ਕਹਿ ਰਹੇ ਹੋ, ਕਿੰਨਾ ਕੁ ਇਹਨਾਂ ਦੇ ਵਿੱਚ ਡਿਫਰੈਂਸ ਹੈਗਾ ਤੇ ਕਿੰਨੇ ਮਿੰਟ ਦੇ ਵਿੱਚ ਕਿੰਨੇ ਤੁਸੀਂ ਜਿਹੜੇ ਕਲੈਪ ਪੁਸ਼ਅਪ ਕੀਤੇ?
ਜਿਹੜਾ ਪਹਿਲਾ ਵਾਲਾ ਰਿਕਾਰਡ ਆ, ਉਹ ਜਿਵੇਂ 360 ਡਿਗਰੀ ਵਾਂਗੂ ਘੁੰਮਣਾ ਹੁੰਦਾ। ਉਹ ਜਿਵੇਂ ਇੱਕ ਤਾਂ ਨੋਰਮਲ ਪੁਸ਼ਅਪਸ ਹੁੰਦੇ ਆ ਅਤੇ ਜਿਹੜੇ ਉਹ ਪੁਸ਼ਅਪਸ ਆ, ਉਹਦੇ 'ਚ ਕੀ 360 ਘੁੰਮਣਾ ਪੈਂਦਾ। ਉਹਦੇ 'ਚ ਕੀ ਆ, ਚੋਟ ਲੱਗਣ ਦਾ ਵੀ ਡਰ ਹੁੰਦਾ। ਜੇ ਥੋੜ੍ਹੀ ਜਿਹੀ ਆਪਾਂ ਐਂ ਕਰਤੀ ਤਾਂ ਮਤਲਬ ਨੱਕ ਵੀ ਚੋਟ ਲੱਗ ਸਕਦੀ ਆ, ਇੰਜਰੀ ਜ਼ਿਆਦਾ ਹੋ ਸਕਦੀ ਆ। ਅਤੇ ਜਿਹੜਾ ਦੂਜਾ ਉਹ ਫਲਾਈ ਕਰਕੇ ਕਲੈਪ ਲਾਉਣੀ ਹੁੰਦੀ ਆ। ਇਹ ਵੀ ਬਹੁਤ ਮੁਸ਼ਕਿਲ ਪੁਸ਼ਅਪਸ ਆ।
ਤੇ ਤੁਸੀਂ ਇਹ ਜਿਹੜਾ ਰਿਕਾਰਡ ਬਣਾਇਆ ਹੈ, ਕਿੰਨੇ ਮਿੰਟ ਦੇ ਵਿੱਚ ਇਹ ਰਿਕਾਰਡ ਕਾਇਮ ਕੀਤਾ ਤੇ ਕਿੰਨੇ ਤੁਸੀਂ ਇਹ ਪੁਸ਼ਅਪ ਕੀਤੇ?
ਇਹ ਜਿਹੜਾ ਰਿਕਾਰਡ ਆ, ਇਹ ਤੋਂ ਦੋਨੇ ਇੱਕ ਇੱਕ ਮਿੰਟ ਦੇ ਆ। ਇੱਕ ਜਿਹੜਾ ਪਹਿਲਾ ਰਿਕਾਰਡ ਆ, ਉਹ 1 ਮਿੰਟ 'ਚ 13 ਦਾ ਮੇਨ ਕੁਆਂਟਿਟੀ ਸੀਗੀ, ਘੱਟੋ ਘੱਟ 13 ਲਾ ਸਕਦੇ ਰਿਕਾਰਡ ਬਣਾਉਣ ਲਈ, ਪਰ ਮੈਂ ਉਸ ਤੋਂ ਡਬਲ ਲਾਏ, 25 ਲਾ ਕੇ ਮੈਂ World Record ਆਪਣੇ ਨਾਂ ਕੀਤਾ। ਜਿਹੜਾ ਦੂਜਾ ਰਿਕਾਰਡ ਆ, ਉਹ ਮੋਸਟ ਕਲੈਪ ਪੁਸ਼ਅਪਸ ਵਾਲਾ, ਉਹਦੇ 'ਚ ਮੈਂ 52 ਪੁਸ਼ਅਪਸ ਲਾਏ ਆ ਨੋਨ ਸਟੋਪ।
ਤੇ ਜਿਹੜੇ ਤੁਸੀਂ ਰਿਕਾਰਡ ਬਣਾਏ ਨੇ, ਤੁਹਾਡੇ ਕੰਪੀਟੀਟਰ ਕਿੰਨੇ ਜਿਹੜੇ ਖਿਡਾਰੀ ਸਨ, ਕਿਹੜੀਆਂ ਕਿਹੜੀਆਂ ਜਿਹੜੇ ਕਿ ਉਹ ਕੰਟਰੀਜ਼ ਤੋਂ ਆਏ ਹੋਏ ਸੀ?
ਇਹ ਜਿਹੜਾ ਰਿਕਾਰਡ ਆ, ਇਹ ਔਨਲਾਈਨ ਹੁੰਦਾ ਹੁੰਦਾ, ਜਿਹਦੇ 'ਚ ਕਿ ਆਲ ਵਰਲਡ ਦੇ ਜਿਹੜੇ ਵੀ ਖਿਲਾੜੀ ਉਹ ਰਿਕਾਰਡ ਨੂੰ ਫੀਲ ਕਰ ਸਕਦੇ ਆ। ਅਤੇ ਮੇਰਾ ਰਿਕਾਰਡ ਹਾਲੇ ਤੱਕ ਕਰੰਟ ਹੈਗਾ, ਹਾਲੇ ਤੱਕ ਕਿਸੇ ਨੇ ਤੋੜਿਆ ਨਹੀਂ ਆ ਅਤੇ ਹਾਲੇ ਮੈਂ ਇਹੀ ਮਿਹਨਤ ਕਰ ਰਿਹਾ ਅਤੇ ਮੈਂ ਅੱਗੇ ਵੀ ਹੋਰ ਵੱਡਾ ਰਿਕਾਰਡ ਤੋੜਨ ਦੀ ਕੋਸ਼ਿਸ਼ ਕਰ ਰਿਹਾ।
ਇਹ ਆਮ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ ਜਿਹੜਾ ਤੁਸੀਂ ਰਿਕਾਰਡ ਕਾਇਮ ਕੀਤਾ। ਤਾਂ ਕਿੰਨੀ ਕੁ ਮਿਹਨਤ ਹੈਗੀ ਹੈ ਨੀਰਜ ਦੀ ਇਸ ਦੇ ਪਿੱਛੇ ਇਹ ਰਿਕਾਰਡ ਬਣਾਉਣ 'ਚ?
ਇਹ ਰਿਕਾਰਡ ਬਣਾਉਣ 'ਚ ਮੇਰੇ 3 ਤੋਂ 4 ਸਾਲ ਦੀ ਮਿਹਨਤ ਆ ਅਤੇ ਇਸ ਤੋਂ ਪਹਿਲਾਂ ਮੈਂ ਆਰਮੀ ਦੀ ਤਿਆਰੀ ਕਰਦਾ ਹੁੰਦਾ ਸੀ, ਜਿੱਦਾਂ ਕਿ ਤੁਹਾਨੂੰ ਪਤਾ, ਅਤੇ 7-8 ਸਾਲ ਦੀ ਮਿਹਨਤ ਆ ਟੋਟਲ ਮੇਰੀ ਫਿਟਨੈਸ ਪਿੱਛੇ।
ਸੋ 8 ਸਾਲ ਹੋ ਗਏ ਨੀਰਜ ਨੂੰ ਇਹ ਪੁਸ਼ਅਪ ਦੇ ਜਿਹੜਾ ਕਿ ਕੰਪੀਟੀਸ਼ਨ ਲੜਨ ਦੀ ਤਿਆਰੀ ਕਰਦੇ ਹੋਇਆਂ। ਫਿਰ ਇਹਦੇ ਵਿੱਚ ਡਾਈਟ ਦਾ ਵੀ ਪੂਰਾ ਧਿਆਨ ਰੱਖਣਾ ਹੁੰਦਾ, ਕਿਵੇਂ ਮੈਨੇਜ ਕਰਦੇ ਹੋ? ਪਰ ਜੋ ਘਰ ਦੀ ਸਥਿਤੀ ਹੈ, ਉਹ ਅਸੀਂ ਵੀ ਦੇਖੀ ਹੈ ਕਿ ਕੋਈ ਬਾੜੀ ਠੀਕ ਨਹੀਂ ਹੈ।
ਦੇਖੋ, ਡਾਇਟ ਮੈਂ ਇੱਕ ਤਾਂ ਮੇਰੀ ਡਾਇਟ ਨੋਰਮਲ ਹੀ ਹੈ, ਮੈਂ ਡਾਇਟ ਲੈਂਦਾ ਹੀ ਨਹੀਂ ਪਹਿਲੀ ਗੱਲ ਤਾਂ। ਜੋ ਘਰ ਦਾ ਖਾਣਾ ਹੁੰਦਾ, ਜੋ ਵੀ ਮਿਲਦਾ, ਨਹੀਂ ਮਿਲਦਾ ਫਿਰ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਆ। ਮੈਂ ਐਕਸਰਸਾਈਜ਼ ਜਿਹੜਾ ਮੇਰੀ ਡੇਲੀ ਰੂਟੀਨ ਆ, ਮੈਂ ਕਰਨੀ ਕਰਨੀ ਆ। ਐਕਸਰਸਾਈਜ਼ ਲਾਉਣੀ ਆ, ਰਨਿੰਗ ਲਾਉਣੀ ਲਾਉਣੀ ਆ, ਭਾਵੇਂ ਦਿਨ 'ਚ ਮੈਨੂੰ ਡਾਇਟ ਮਿਲੇ ਨਾ ਮਿਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਤੇ ਮੈਨੇਜ ਕਿਵੇਂ ਕਰਦੇ ਹੋ?
ਮੈਨੇਜ ਇਹ ਹਾਂ ਕਿ ਡਾਇਟ ਕਾਰਨ ਨਾ ਲੈਣ ਕਰ ਕਈ ਵਾਰੀ ਮੈਂ ਹੋਸਪਿਟਲ ਵੀ ਐਡਮਿਟ ਹੋਇਆ, ਪਰ ਕੀ ਕਰ ਸਕਦੇ ਹਾਂ, ਜੇ ਘਰ ਦੀ ਸਥਿਤੀ ਇਹੋ ਜਿਹੀ, ਆਪਾਂ ਜ਼ਿਆਦਾ ਆਪਾਂ ਛੱਡ ਦਈਏ, ਆਪਾਂ ਕੋਈ ਰਿਕਾਰਡ ਨਹੀਂ ਬਣਾਉਣਾ, ਕੋਈ ਪੰਜਾਬ ਦਾ ਨਾਂ ਨਹੀਂ ਕਰਨਾ, ਪਰ ਨਹੀਂ, ਮੈਂ ਹਿੰਮਤ ਨਹੀਂ ਹਾਰ ਰਿਹਾ ਹਾਲੇ ਤੱਕ।
ਮੈਂ ਕੋਸ਼ਿਸ਼ ਕਰਦਾ ਰਹੂੰਗਾ ਜਦੋਂ ਤੱਕ ਮੇਰੇ 'ਚ ਹਿੰਮਤ ਹੈਗੀ ਆ, ਭਾਵੇਂ ਮੈਨੂੰ ਡਾਈਟ ਮਿਲੇ ਨਾ ਮਿਲੇ, ਮਿਹਨਤ ਕਰਦਾ ਰਹੂੰਗਾ, ਇੱਦਾਂ ਹੀ ਰਿਕਾਰਡ ਬਣਾਉਂਦਾ ਰਹੂੰਗਾ ਪੰਜਾਬ ਲਈ।
ਕਿਵੇਂ ਨੀਰਜ ਦੇ ਮਨ ਵਿੱਚ ਆਇਆ ਕਿ ਇਹ ਜਿਹੜਾ ਕਿ ਵੱਖਰਾ ਇੱਕ ਰਿਕਾਰਡ ਬਣਾਇਆ ਜਾਵੇ? ਕਿਵੇਂ ਇਸ ਦੀ ਤੁਹਾਡੀ ਜਿਹੜੀ ਸ਼ੁਰੂਆਤ ਹੁੰਦੀ ਹੈ ਪੁਸ਼ਅਪ ਦੇ ਰਿਕਾਰਡ ਬਣਾਉਣ ਦੀ?
ਇੱਕ ਤਾਂ ਅੱਜ ਦੇ ਟਾਈਮ 'ਚ ਸਾਰੇ ਲੋਕ ਭੇਡ ਚਾਲ 'ਚ ਚੱਲ ਰਹੇ ਆ, ਜਿਵੇਂ ਸਾਰੇ ਇੱਕਦਮ ਦੂਜੀ ਗੇਮ 'ਚ ਹੋ ਗਏ ਅਤੇ ਦੂਜੀ ਗੇਮ 'ਚ ਮੈਂ ਸਭ ਤੋਂ ਵੱਖਰਾ ਚੱਲ ਕੇ ਇਹ ਰਿਕਾਰਡ ਕਾਇਮ ਕੀਤਾ। ਜਿੱਦਾਂ ਕਿ ਦੇਖ ਰਹੇ, ਇੱਕ ਹੋਰ ਮੇਰਾ ਭਰਾ ਹੈਗਾ ਜਿਹੜਾ ਜਿਹਨੇ ਵਰਲਡ ਰਿਕਾਰਡਸ ਬਣਾਏ ਹੋਏ ਆ ਪੁਸ਼ਅਪ ਦੇ ਵਿੱਚ, ਅਤੇ ਉਹਦੀ ਮੇਰੀ ਏਜ ਸੇਮ ਸੀਗੀ, ਅਤੇ ਉਹਨੂੰ ਮੈਂ ਦੇਖਿਆ ਅਤੇ ਆਪਣੇ ਆਪ ਨੂੰ ਦੇਖਿਆ, ਕਿਉਂਕਿ ਮੈਂ ਆਰਮੀ ਦੀ ਜਿੱਦਾਂ ਪ੍ਰੈਕਟਿਸ ਕਰਦਾ ਹੁੰਦਾ ਸੀ ਅਤੇ ਨਾਲ ਨਾਲ ਮੈਂ ਪੁਸ਼ਅਪਸ ਵੀ ਬਹੁਤ ਲਾਉਂਦਾ ਹੁੰਦਾ ਸੀ, ਹਜ਼ਾਰ ਹਜ਼ਾਰ ਪੁਸ਼, ਅਤੇ ਮੈਂ ਦੇਖਦਾ ਹੁੰਦਾ ਸੀ ਇਹ ਰਿਕਾਰਡ ਤਾਂ ਮੈਂ ਵੀ ਬ੍ਰੇਕ ਕਰ ਸਕਦਾ, ਅਤੇ ਮੈਂ ਰਿਕਾਰਡ ਦੀ ਪ੍ਰੈਕਟਿਸ ਸਟਾਰਟ ਕੀਤੀ ਅਤੇ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਹੀ ਆ।
ਸੋ ਜਦੋਂ ਤੁਸੀਂ ਕੰਪੀਟੀਸ਼ਨ ਤਿਆਰੀ ਕਰਦੇ ਹੋ ਤਾਂ ਕਿਵੇਂ ਤੁਸੀਂ ਅਪਲਾਈ ਕਰਦੇ ਹੋ, ਕਿਵੇਂ ਤੁਹਾਨੂੰ ਪਤਾ ਲੱਗਦਾ? ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਵੀ ਜ਼ਮਾਨਾ ਹੈਗਾ ਕਿ ਲੋਕ ਜੋ ਵੀ ਐਕਟੀਵਿਟੀ ਕਰਦੇ ਉਹਨੂੰ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਸ਼ੋਅ ਕਰਦੇ ਹੈਗੇ। ਤੁਸੀਂ ਵੀ ਕਿਸ ਤਰ੍ਹਾਂ ਕੁਛ ਤਾਂ ਕਰ ਰਹੇ ਹੋ?
ਮੈਂ ਜਿਹੜੇ ਰਿਕਾਰਡ ਦੇ ਤਾਂ ਸੋਸ਼ਲ ਮੀਡੀਆ 'ਤੇ ਮੈਨੂੰ ਪਤਾ ਲੱਗਿਆ ਸੀ ਔਨਲਾਈਨ ਤੋਂ, ਅਤੇ ਔਨਲਾਈਨ ਦਾ ਫੋਰਮ ਫਿਲ ਕਰਨਾ ਪੈਂਦਾ, ਔਰ ਬਾਕੀ ਔਨਲਾਈਨ ਤੋਂ ਫਿਲ ਕਰਕੇ ਹੀ ਮੈਨੂੰ ਉਹਨਾਂ ਵੱਲੋਂ ਜੀਮੇਲ 'ਤੇ ਰਿਪਲਾਈ ਆਇਆ ਕਿ ਤੁਹਾਡੇ ਰਿਕਾਰਡ ਜਿਹੜਾ ਐਕਸੈਪਟ ਹੋ ਚੁੱਕਿਆ।
ਤੇ ਫਿਰ ਹੁਣ ਅਗਲਾ ਰਿਕਾਰਡ ਕਿਹੜਾ ਹੈਗਾ ਤੇ ਕੀ ਹੈਗਾ ਉਹ ਰਿਕਾਰਡ?
ਅਗਲਾ ਜਿਹੜਾ ਰਿਕਾਰਡ ਮੈਂ ਤਿਆਰ ਕਰ ਰਿਹਾ, ਜਿਹੜਾ ਪਾਕਿਸਤਾਨ ਦਾ ਰਿਕਾਰਡ ਹੈਗਾ, ਕੋਈ ਮੁਹੰਮਦ ਅਰਸ਼ਦ ਐਂ ਹੀ ਨਾਮ ਆ ਉਹਦਾ ਰਿਕਾਰਡ ਹੈਗਾ, ਅਤੇ ਪਲੈਂਕ ਪੁਸ਼ਅਪਸ ਹੈਗੇ ਆ, ਉਹਦੀ ਮੈਂ ਤਿਆਰੀ ਕਰ ਰਿਹਾ, ਬਹੁਤ ਨੇੜੇ ਪਹੁੰਚ ਚੁੱਕਿਆ। 9-10 ਪੁਸ਼ਅਪ ਦਾ ਹੀ ਫਰਕ ਰਹਿ ਗਿਆ, ਜ਼ਿਆਦਾ ਨਹੀਂ ਰਿਹਾ ਬਸ।
ਤੇ ਹੁਣ ਜਿਵੇਂ ਤੁਸੀਂ ਇਹ ਰਿਕਾਰਡ ਬਣਾਉਂਦੇ ਹੋ, ਫੈਮਿਲੀ ਦੀ ਸਪੋਰਟ ਹੁੰਦੀ ਪੂਰੀ?
ਦੇਖੋ, ਫੈਮਿਲੀ ਦੀ ਸਪੋਰਟ ਉੱਦਾਂ ਹੈਗੀ ਆ, ਪਰ ਜੇ ਆਪਾਂ ਕਹਿ ਸਕਦੇ ਹਾਂ ਮਨੀ ਵੱਲੋਂ, ਕਿਉਂਕਿ ਸਾਡਾ ਘਰ ਹੀ ਬਹੁਤ ਔਖੀ ਤਰ੍ਹਾਂ ਚੱਲ ਰਿਹਾ। ਮਨੀ ਲਈ ਸਪੋਰਟ ਉਹ ਵੀ ਨਹੀਂ ਕਰ ਸਕਦੇ, ਜੇ ਉਹ ਮੈਨੂੰ ਸਪੋਰਟ ਕਰਨਗੇ ਤਾਂ ਘਰ ਕਿੱਦਾਂ ਚੱਲੂਗਾ? ਘਰ ਦਾ ਵੀ ਖਰਚਾ ਕੱਢਣਾ ਹੁੰਦਾ, ਭੈਣ ਭਰਾ ਦੇ ਫੀਸ ਵੀ ਹੈਗੀ ਆ, ਔਰ ਘਰ ਦਾ ਡੇਲੀ ਦਾ ਜੋ ਵੀ ਖਾਣਾ ਪੀਣਾ, ਆਪਣੀ ਰੋਟੀ ਵੀ ਖਾਣੀ ਆ, ਉਹਨਾਂ 'ਚ ਖਰਚਾ ਲੱਗ ਜਾਂਦਾ। ਇਸ ਕਰਕੇ ਉਹ ਮੈਨੂੰ ਉੱਦਾਂ ਸਪੋਰਟ ਕਰ ਦਿੰਦੇ ਆ, ਪਰ ਮਨੀ ਵੱਲੋਂ ਮੈਨੂੰ ਕਈ ਵਾਰੀ ਜਾਂ ਕੀ ਕਹਿੰਦੇ ਸ਼ਿਫਟਾਂ ਦਿਹਾੜੀਆਂ ਲਾਉਣੀਆਂ ਪੈਂਦੀਆਂ, ਉੱਥੋਂ ਮੈਂ ਆਪਣਾ ਪੂਰਾ ਕਰ ਲੈਂਦਾ ਥੋੜ੍ਹਾ ਬਹੁਤ ਪੈਸਾ।
ਇਹ ਵੀ ਸੁਣਨ ਚਾਹੇ ਪੜ੍ਹਾਈ ਵੀ ਛੱਡਣੀ ਪਈ ਹੈ।
ਪੜ੍ਹਾਈ ਦੇਖੋ, ਹੁਣ ਜੇ ਅੱਗੇ ਵਧਣਾ ਆਪਾਂ ਨੂੰ ਕੁਛ ਨਾ ਕੁਛ ਛੱਡਣਾ ਪੈਂਦਾ, ਤਿਆਗਣਾ ਪੈਂਦਾ। ਜੇ ਮੈਂ ਪੜ੍ਹਾਈ ਕਰੂੰਗਾ ਤਾਂ ਪ੍ਰੈਕਟਿਸ ਕੌਣ ਕਰੂਗਾ, ਘਰ ਦਾ ਦਿਹਾੜੀਆਂ ਕੌਣ ਲਾਊਗਾ, ਘਰ ਕੌਣ ਚਲਾਊਗਾ, ਇਹ ਵੀ ਮੈਟਰ ਕਰਦਾ।
ਇਹ ਆਪਣਾ ਘਰ ਹੈ?
ਨਹੀਂ ਨਹੀਂ, ਰੈਂਟ 'ਤੇ ਆ।
ਇਹ ਵੀ ਕਿਰਾਏ 'ਤੇ ਹੈ। ਤੇ ਕੰਮ ਤੁਸੀਂ ਕਰਦੇ ਹੋ?
ਮੈਂ ਦਿਹਾੜੀਆਂ ਲਾਉਂਦਾ, ਨਾਲ ਘਰੇ ਵੀ ਕੰਮ ਕਰਾਉਂਦਾ, ਮੈਂ ਦੋ ਕੰਮ ਕਰ ਰਿਹਾ, ਕਿਉਂਕਿ ਇੱਕ ਕੰਮ ਤੋਂ ਚੱਲ ਨਹੀਂ ਪਾਉਂਦਾ, ਸਾਡਾ ਕੰਮ ਹੀ 2 ਤੋਂ 3 ਮਹੀਨੇ ਚੱਲਦਾ ਸਾਲ 'ਚ।
ਤੇ ਕੀ ਕੰਮ ਹੈਗਾ ਤੁਹਾਡਾ?
ਕੰਮ ਆਪਣਾ ਚੱਪਲਾਂ ਬਣਾਉਣ ਦਾ ਕੰਮ ਆ, ਚੱਪਲਾਂ ਮੈਨੂਫੈਕਚਰ ਕਰਦੇ ਘਰੇ।
ਤੇ ਕਦੇ ਨਿਰਾਸ਼ਾ ਨਹੀਂ ਹੁੰਦੀ ਕਿ ਐਡੀ ਮਿਹਨਤ ਵੀ ਕਰ ਰਿਹਾ ਹੈਗਾ, ਸਬਰ ਕਰਨਾ ਪੈ ਰਿਹਾ ਹਲੇ?
ਹਾਂਜੀ, ਦੇਖੋ, ਸਬਰ 'ਤੇ ਸਭ ਕੁਛ ਆ। ਜੇ ਆਪਾਂ ਸਬਰ ਕਰਾਂਗੇ, ਕਿਉਂਕਿ ਬਹੁਤ ਜਿਹੇ ਖਿਲਾੜੀ, ਬਹੁਤ ਜਿਹੇ ਜਿਹੜੇ ਸਪੋਰਟਸਮੈਨ ਆ, ਤਾਂ ਹਾਰ ਮੰਨ ਪੈਂਦੇ ਆ ਕਿ ਉਹਨਾਂ 'ਚ ਸਬਰ ਨਹੀਂ ਹੁੰਦਾ, ਕਿਉਂਕਿ ਸਬਰ ਤੋਂ ਬਿਨਾਂ ਕੁਛ ਨਹੀਂ ਇਸ ਸੰਸਾਰ 'ਤੇ।
ਹੂੰ।
ਤੇ ਕਦੇ ਬੈਠ ਕੇ ਸੋਚਿਆ ਕਿ ਜੋ ਮੈਂ ਕਰ ਰਿਹਾ ਹੈਗਾ ਇਹਦਾ ਕੀ ਅੱਗੇ ਮਾਲਕ ਭਾਗ ਲਾਊਗਾ, ਕੀ ਅੱਗੇ ਕਰਨਾ ਚਾਹੁੰਦਾ ਨੀਰਜ ਦੇ ਕੀ ਸੁਪਨੇ ਹੈਗੇ ਨੇ?
ਦੇਖੋ, ਇਹ ਸਭ ਤਾਂ ਪਰਮਾਤਮਾ ਹੀ ਜਾਣਦਾ। ਮੈਂ ਆਪਣਾ ਕਰਮ ਕਰ ਰਿਹਾ, ਡੇਲੀ ਮਿਹਨਤ ਕਰ ਰਿਹਾ, ਪੰਜਾਬ ਦੇ ਲਈ ਰਿਕਾਰਡ ਬਣਾ ਰਿਹਾ ਅੱਗੇ ਵੱਧ ਵੱਧ ਕੇ, ਅਤੇ ਅੱਗੇ ਵਾਹਿਗੁਰੂ ਜੀ ਜਾਣਦੇ ਆ ਅੱਗੇ ਕੀ ਮੈਨੂੰ ਦਊਗੇ ਉਹ, ਕੀ ਮੇਰੀ ਸਪੋਰਟ ਕਰੂਗੇ।
ਹੂੰ ਹੂੰ
ਉਹਨਾਂ ਦਾ ਹੱਥ ਸਦਾ ਹੀ ਮੇਰੇ ਸਿਰ 'ਤੇ ਰਿਹਾ। ਮੈਂ ਆਪਣਾ ਬਸ ਮਿਹਨਤ ਕਰ ਰਿਹਾ, ਆਪਣਾ ਕਰਮ ਕਰ ਰਿਹਾ।
ਹੂੰ ਹੂੰ ਚਲੋ ਇੱਕ ਪਾਸੇ ਹੋ ਗਿਆ ਕਿ ਸਬਰ ਕਰਨਾ ਪੈ ਰਿਹਾ, ਇੰਨੇ ਸਰਕਮਸਟੈਂਸਿਸ ਹੈਗੇ ਨੇ ਕਿ ਘਰ ਦੀ ਸਥਿਤੀ ਵੀ ਇੰਨੀ ਵਧੀਆ ਕੁਝ ਖਾਸ ਨਹੀਂ ਹੈਗੀ, ਖੁਦ ਫਿਰ ਆਪਣੇ ਕਰਨਾ, ਡਾਈਟ ਦਾ ਵੀ ਧਿਆਨ ਰੱਖਣਾ, ਮਿਹਨਤ ਵੀ ਕਰਨੀ, ਪਰ ਜਦੋਂ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਰਿਕਾਰਡ ਹੱਥ ਦੇ ਵਿੱਚ ਆਉਂਦਾ ਕਿ Neerajchahal ਇਸ ਦਾ ਰਿਕਾਰਡ ਕਾਇਮ ਕਰ ਲਿਆ, ਉਸ ਸਮੇਂ ਕੀ ਮਨ ਦੇ ਵਿੱਚ ਹੁੰਦਾ, ਕੀ ਫੀਲਿੰਗਸ ਹੁੰਦੀਆਂ ਨੀਰਜ ਦੀਆਂ?
ਫੀਲਿੰਗਸ ਤਾਂ ਬਹੁਤ ਬੜੀਆ ਹੁੰਦੀ ਹੈ, ਪਰ ਨਿਰਾਸ਼ਾ ਉਦੋਂ ਹੁੰਦੀ ਹੈ ਜਦੋਂ ਸਾਨੂੰ ਪੁੱਛਿਆ ਨਹੀਂ ਜਾਂਦਾ, ਜਦੋਂ ਸਾਨੂੰ ਕੋਈ ਪ੍ਰੋਗਰਾਮ 'ਤੇ ਸੱਦਿਆ ਨਹੀਂ ਜਾਂਦਾ, ਕਿਉਂਕਿ ਅੱਜ ਕੱਲ੍ਹ ਉਹਨਾਂ ਸੋਸ਼ਲ ਮੀਡੀਆ ਇਨਫਲੂਐਂਸਰਾਂ ਨੂੰ ਸੱਦਿਆ ਜਾ ਰਿਹਾ ਜਿਨ੍ਹਾਂ ਦੇ ਕੋਈ ਪੰਜਾਬ ਨੂੰ ਦੇਣ ਹੀ ਹੈ ਨਹੀਂ, ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਹੂੰ
ਜਿਨ੍ਹਾਂ ਦੀ ਪੰਜਾਬ ਨੂੰ ਦੇਣ ਆ ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ।
ਹੂੰ
ਉਹ ਬਸ ਤੁਹਾਡੇ ਭਰਾ ਨਿਊਜ਼ ਚੈਨਲਾਂ ਦੀ ਸਪੋਰਟ ਕਰਕੇ ਬਸ ਅੱਗੇ ਆਉਂਦੇ ਆ, ਬਸ ਉਹਨਾਂ ਨੂੰ ਉਸ ਤੋਂ ਅੱਗੇ ਕੋਈ ਲੋਕ ਪੁੱਛਦੇ ਹੀ ਹੈ ਨਹੀਂ।
ਹੂੰ
ਉਹਨਾਂ ਨੂੰ ਪੁੱਛਦੇ ਜਿਹੜੇ ਸੋਸ਼ਲ ਮੀਡੀਆ 'ਤੇ ਅੱਜ ਪੰਜਾਬ ਦੇ ਲੋਕਾਂ ਨੂੰ ਗਲਤ ਚੀਜ਼ਾਂ ਪ੍ਰਮੋਟ ਕਰਕੇ ਦਿਖਾ ਰਹੇ ਆ, ਜੂਆ ਪ੍ਰਮੋਟ ਕਰ ਰਹੇ ਆ, ਉਹਨਾਂ ਨੂੰ ਪੁੱਛਿਆ ਜਾਂਦਾ, ਉਹਨਾਂ ਦੀ ਸਪੋਰਟ ਕੀਤੀ ਜਾਂਦੀ ਹੈ।
ਹੂੰ
ਸਾਡੇ ਵਰਗਿਆਂ ਨੂੰ ਕੋਈ ਨਹੀਂ ਹਾਲੇ ਤੱਕ ਪੁੱਛ ਰਿਹਾ, ਨਾ ਸਪੋਰਟ ਕਰ ਰਿਹਾ।
ਹੂੰ ਤੇ ਨਿਰਾਸ਼ਾ ਹੁੰਦੀ ਹੈ?
ਨਿਰਾਸ਼ਾ ਬਿਲਕੁਲ ਹੀ ਹੁੰਦੀ ਹੈ ਕਿ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰ ਰਹੇ ਹਾਂ, ਪੰਜਾਬ ਦੇ ਯੂਥ ਨੂੰ ਅੱਗੇ ਲਿਆਉਣ ਦੀ ਮਿਹਨਤ ਕਰ ਰਹੇ ਹਾਂ, ਡੇਲੀ ਲੋਕਾਂ ਨੂੰ ਸਪੋਰਟ ਕਰਦੇ, ਮੋਟੀਵੇਸ਼ਨ ਟਿਪਸ ਦਿੰਦੇ, ਅੱਗੇ ਜਾ ਕੇ ਖੁਦ ਸਪੋਰਟ ਕਰਦੇ ਹੁੰਦੇ ਆ, ਪਰ ਇਹ ਹੈ ਕਿ ਸਾਨੂੰ ਉਹ ਰਿਸਪੈਕਟ ਨਹੀਂ ਮਿਲ ਪਾਉਂਦੀ ਅੱਗੇ ਪੰਜਾਬ 'ਚ।
ਹੂੰ ਹੂੰ ਤੇ ਨੀਰਜ ਵੀ ਕਿਸੇ ਦੇ ਜਿਹੜੇ ਕਿ ਇਨਸਪੀਰੇਸ਼ਨ ਰਿਹਾ ਹੋਣਾ, ਨੀਰਜ ਵੀ ਕਿਸੇ ਦੀ ਕੋਈ ਪ੍ਰੇਰਨਾ ਰਿਹਾ ਹੋਣਾ, ਨੀਰਜ ਕਿਸ ਤੋਂ ਪ੍ਰਭਾਵਿਤ ਹੋਇਆ ਸੀਗਾ?
ਪ੍ਰਭਾਵਿਤ ਦੇਖੋ ਮੈਂ ਹੈਗੇ ਬਹੁਤ ਆਪਣੇ ਹੈਗੇ ਮੋਟੀਵੇਸ਼ਨ ਹੈਗੇ ਆ, ਜਿਵੇਂ ਕਿ ਮਿਲਖਾ ਸਿੰਘ ਜੀ ਹੋ ਗਏ ਆਪਣੇ ਪੰਜਾਬ ਦੇ, ਉਹਨਾਂ ਕੋਲ ਸਟਾਰਟਿੰਗ ਟਾਈਮ ਕੁਛ ਨਹੀਂ ਸੀਗਾ, ਉਹ ਫਟੇ ਸ਼ੂ 'ਚ ਐਡੇ ਐਡੇ ਉਹਨਾਂ ਨੇ ਮੈਰਾਥੋਨ ਖੇਡੀਆਂ, ਦੌੜਾਂ ਲਾਈਆਂ, 400-400 ਮੀਟਰ ਦੀ ਦੌੜ ਲਾਈ, ਉਹਨਾਂ 'ਚ ਉਹਨਾਂ ਨੇ ਮੈਡਲ ਜਿੱਤੇ ਆ, ਪੂਰੇ ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ।
ਹੂੰ
ਬਹੁਤ ਵੱਡੀ ਗੱਲ ਆ।
ਹੂੰ
ਆਪਾਂ ਨੂੰ ਇਹੋ ਜਿਹੇ ਪੰਜਾਬ ਦੇ ਸੂਰਮਿਆਂ ਤੋਂ, ਹੈ ਨਾ, ਪੰਜਾਬ ਦੇ ਜਿਹੜੇ ਇੰਨੇ ਮਹਾਨ ਪਲੇਅਰਸ ਨਿਕਲੇ, ਉਹਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਆ, ਕਿਉਂਕਿ ਆਪਾਂ ਜੋ ਦੇਖਾਂਗੇ ਨਾ ਆਪਾਂ ਉਹ ਬਣਦੇ ਹੁੰਦੇ ਹਾਂ।
ਹੂੰ ਹੂੰ
ਮੈਂ ਆਪਣੇ ਜਿਹੜੇ ਵੀ ਆਪਣੇ ਜਿਹੜੇ ਸ਼ਡਿਊਲ ਆ, ਮੈਂ ਕੋਈ ਇਹੋ ਜਿਹੀ ਚੀਜ਼ਾਂ ਨਹੀਂ ਦੇਖਦਾ। ਮੈਂ ਬਸ ਇਹਨਾਂ ਦੇ ਪੰਜਾਬ ਦੇ ਐਥਲੀਟਸ ਹੋ ਗਏ, ਜਿਹੜੇ ਪੰਜਾਬ ਦੇ ਭਾਰਤ ਦੇ ਜਿਹੜੇ ਅੱਗੇ ਅੱਗੇ ਸੂਰਮੇ ਨਿਕਲ ਰਹੇ ਆ, ਉਹਨਾਂ ਨੂੰ ਦੇਖਦਾ ਹੁੰਦਾ, ਉਹੋ ਜਿਹੀ ਮੈਨੂੰ ਪ੍ਰੇਰਣਾ ਮਿਲਦੀ ਹੁੰਦੀ ਹੈ।
ਹੂੰ ਕਦੇ ਪਿਓ ਪੁੱਤ ਦੇ ਵਿੱਚ ਹੀ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਜੋ ਸਥਿਤੀ ਇਸ ਸਮੇਂ ਘਰ ਦੀ ਹੈਗੀ ਹੈ ਉਸ ਤੋਂ ਲੈ ਕੇ ਕਦੇ ਮਨ 'ਚ ਆਇਆ ਕਿ ਇਹ ਰਿਕਾਰਡ ਦੇ ਬਣਾਏ ਸ਼ਾਇਦ ਮੈਨੂੰ ਕੁਝ ਹੋਰ ਕਰਨਾ ਚਾਹੀਦਾ ਤਾਂ ਕਿ ਸਥਿਤੀ ਹੋਰ ਬਿਹਤਰ ਹੋ ਸਕੇ?
ਹਾਂ, ਕਈ ਵਾਰੀ ਹੁੰਦਾ ਕਿ ਜੇ ਮੈਂ ਕੰਮ ਵਗੈਰਾ 'ਤੇ ਲੱਗਾ ਹੁੰਦਾ ਅੱਜ ਤੱਕ ਤਾਂ ਘਰ ਵਧੀਆ ਹੋਣਾ ਸੀ, ਪਰ ਜਿਹੜਾ ਕੰਮ ਵਗੈਰਾ 'ਤੇ ਲੱਗਿਆ ਹੁੰਦਾ ਉਸ ਟਾਈਮ ਮੇਰਾ ਪ੍ਰੈਜੈਂਟ ਟਾਈਮ ਹੀ ਅੱਜ ਵਧੀਆ ਹੋਣਾ ਸੀ। ਅੱਗੇ ਮੇਰਾ ਫਿਊਚਰ ਨਹੀਂ, ਨਾ ਮੈਂ ਆਪਣੇ ਘਰਦਿਆਂ ਦਾ ਨਾਂ ਰੋਸ਼ਨ ਕਰ ਪਾਉਂਦਾ, ਨਾ ਮੈਂ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਦਾ। ਜੋ ਵੀ ਚੱਲ ਰਿਹਾ, ਮੈਂ ਸਬਰ ਰੱਖਿਆ ਹੋਇਆ, ਮਿਹਨਤ ਕਰ ਰਿਹਾ ਆਪਣੀ, ਆਉਣ ਵਾਲੇ ਟਾਈਮ 'ਚ ਫਲ ਜ਼ਰੂਰ ਮਿਲੂਗਾ ਮੈਨੂੰ।
ਸੋ ਸਕੂਨ ਹੈਗਾ ਕਿ ਚਲੋ ਪੈਸਾ ਤਾਂ ਜਦੋਂ ਮਰਜ਼ੀ ਬੰਦਾ ਕਮਾ ਲਵੇ, ਪਰ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਇਹ ਕਿਸੇ ਕਿਸੇ ਦੇ ਹੱਥ 'ਚ ਹੁੰਦਾ।
ਬਿਲਕੁਲ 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 ਸਹੀ ਗੱਲ ਹੈ ਜੀ। ਦੇਖੋ, ਪੈਸਾ ਤਾਂ ਬੰਦਾ ਕੰਮ ਕਰਨ ਵਾਲਾ ਵੀ ਕਮਾ ਰਿਹਾ, ਪਰ ਪੈਸਾ ਹੈਗੀ ਨੀਡ ਹੈਗੀ ਹੈ ਇੱਕ ਚੀਜ਼, ਕਿਉਂਕਿ ਜ਼ਿੰਦਗੀ ਪੈਸੇ ਨਾਲ ਹੀ ਅੱਗੇ ਚੱਲਦੀ ਹੁੰਦੀ ਹੈ, ਪਰ ਮਾਨ ਸਨਮਾਨ ਸਭ ਤੋਂ ਵੱਡੀ ਚੀਜ਼ ਆ, ਜਿਹੜਾ ਬੰਦਾ ਆਪਣੇ ਘਰਦਿਆਂ ਲਈ ਖੜ੍ਹਦਾ ਅਤੇ ਆਪਣੇ ਪੰਜਾਬ ਲਈ ਖੜ੍ਹਦਾ, ਆਪਣੇ ਦੇਸ਼ ਲਈ ਖੜ੍ਹਦਾ।
ਹੂੰ ਤੇ ਹੁਣ ਜਦੋਂ ਤੁਹਾਡੇ ਪਿਤਾ ਜੀ ਬਾਹਰ ਨਿਕਲਦੇ ਨੇ ਤੇ ਨੀਰਜ ਦੇ ਨਾਮ ਤੋਂ ਬੁਲਾਇਆ ਜਾਂਦਾ ਕਿ ਨੀਰਜ ਦੇ ਡੈਡੀ ਜਾ ਰਹੇ ਨੇ, ਕਿ ਉਹਨਾਂ ਦੇ ਨਾਮ ਤੋਂ ਨੀਰਜ ਨੂੰ ਜਾਣਿਆ ਜਾਂਦਾ ਕਿ ਹਾਂ ਨੀਰਜ ਉਹਨਾਂ ਦਾ ਬੇਟਾ?
ਦੇਖੋ, ਹਾਲੇ ਵੀ ਮੈਂ ਉਹਨਾਂ ਤੋਂ ਹੀ ਨਾਂ ਤੋਂ ਜਾਣਿਆ ਜਾਂਦਾ, ਕਿਉਂਕਿ ਮੈਂ ਇੰਨਾ ਵੱਡਾ ਵੀ ਨਹੀਂ ਹੋਇਆ ਕਿ ਲੋਕ ਮੇਰੇ ਨਾਂ ਦੇ ਕੇ ਮੇਰੇ ਫਾਦਰ ਸਾਹਿਬ ਨੂੰ ਬੁਲਾਉਣਗੇ।
ਹੂੰ
ਹਾਲੇ ਵੀ ਮੈਂ ਜਿੱਥੇ ਵੀ ਜਾਂਦਾ ਹਾਂ, ਲੋਕਾਂ ਨੂੰ ਪਤਾ ਕਿ ਮੇਰੇ ਪਾਪਾ, ਪਰ ਜੋ ਗੱਲ ਆ, ਪਿਤਾ ਦੇ ਨਾਂ ਕਰਕੇ ਹੀ ਮੁੰਡੇ ਦੀ ਪਛਾਣ ਹੁੰਦੀ ਹੈ, ਨਾ ਕਿ ਮੁੰਡੇ ਦੇ ਨਾਂ ਕਰਕੇ।
ਕਈ ਵਾਰ ਅਜਿਹੇ ਹੋਣਹਾਰ ਮੁੰਡੇ ਵੀ ਹੋ ਜਾਂਦੇ ਕਿ ਆਪਣੇ ਮਾਪਿਆਂ ਨਾਮ ਫਕਰ ਨਾਲ ਉੱਚਾ ਕਰਦੇ ਨੇ।
ਹਾਂਜੀ ਹਾਂਜੀ, ਬਿਲਕੁਲ।
ਹੂੰ
ਤੇ ਕਰਦੇ ਹੀ ਪਏ ਆ ਹੁਣ ਵੀ, ਅੱਗੇ ਹੋਰ ਰਿਕਾਰਡ ਬਣਾਉਣੇ, ਹੋਰ ਆਪਣੇ ਪੰਜਾਬ ਦਾ ਨਾਂ ਹੋਊਗਾ, ਠੀਕ ਹੈ ਨਾ, ਆਪਣੇ ਮੇਰੇ ਘਰਦਿਆਂ ਦਾ ਵੀ ਨਾਮ ਹੋਊਗਾ, ਸਭ ਦਾ ਨਾਮ ਰੋਸ਼ਨ ਹੋਊਗਾ, ਸਾਡੇ ਹਲਕੇ ਦਾ ਵੀ ਹੋਊਗਾ।
ਹੂੰ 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 ਸੋ ਜਿਹੜੇ ਇੱਥੋਂ ਦੇ ਲੋਕਲ ਲੀਡਰ ਹੈਗੇ ਨੇ ਜਾਂ ਫਿਰ ਗੌਰਮੈਂਟ ਦੇ ਵੱਲੋਂ ਕੋਈ ਹੈਗੇ ਨੇ, ਉਹਨਾਂ ਨੇ ਕਦੇ ਘਰ ਆ ਕੇ ਕਦੇ ਸਾਰ ਨਹੀਂ ਲਈ?
ਨਹੀਂ, ਉਹ ਹਾਲੇ ਤਾਂ ਐਂ ਕਹਿੰਦੇ ਕਿ ਅਸੀਂ ਦੇਖਾਂਗੇ ਅੱਗੇ ਤੇਰੇ ਲਈ, ਜੋ ਵੀ ਆ ਕਰਾਂਗੇ ਤੈਨੂੰ ਸਪੋਰਟ ਅੱਗੇ, ਪਰ ਹਾਲੇ ਤੱਕ ਕੋਈ ਸਪੋਰਟ ਨਹੀਂ ਹੋਈ ਸੀ।
ਹੂੰ ਸੋ ਪੰਜਾਬ ਸਰਕਾਰ ਦੇ ਵੱਲੋਂ ਵੀ ਖਿਡਾਰੀਆਂ ਨੂੰ ਕਈ ਜਿਹੜੀਆਂ ਕਿ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਲੈ ਕੇ ਕਦੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਹਾਂ ਆਪਾਂ ਉਹਨਾਂ ਤੱਕ ਪਹੁੰਚ ਕਰੀਏ, ਅਧਿਕਾਰੀਆਂ ਤੱਕ, ਜਿਹੜੇ ਕਿ ਤੁਹਾਡਾ ਸਾਥ ਦੇ ਸਕਣ, ਤੁਹਾਨੂੰ ਸਹੂਲਤ ਦੇ ਸਕਣ ਜਿਸ ਦੀ ਤੁਹਾਨੂੰ ਲੋੜ ਹੈ?
ਬਹੁਤ ਪਹੁੰਚ ਕਰਕੇ ਦੇਖ ਲਿਆ, ਹਾਲੇ ਤੱਕ ਕੋਈ ਸਪੋਰਟ ਨਹੀਂ ਹੋਈ ਬਿਲਕੁਲ ਹੀ। ਅਤੇ ਸਾਰੇ ਹੀ ਕਹਿੰਦੇ ਕੋਈ ਗੱਲ ਨਹੀਂ, ਸਬਰ ਰੱਖੋ, ਸਬਰ ਰੱਖੋ, ਕੋਈ ਨਹੀਂ ਬਾਂਹ ਫੜਦਾ।
ਹੂੰ ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਨੀਰਜ ਦੀ ਇਹ ਮਿਹਨਤ ਹੈਗੀ ਹੈ, ਉਸ ਦਾ ਜਨੂੰਨ ਹੈਗਾ ਕੁਝ ਕਰ ਗੁਜ਼ਰਨ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨਾਉਣ ਦਾ। ਸੋ ਬਾਕੀ ਅਜਿਹੇ ਜਿਹੜੇ ਕਾਬਲ ਖਿਡਾਰੀ ਹੁੰਦੇ ਨੇ, ਇਹਨਾਂ ਨੂੰ ਲੋੜ ਹੈਗੀ ਆ ਸਾਥ ਦੀ, ਤੇ ਨਾਲ ਹੀ ਸਰਕਾਰ ਜੇਕਰ ਇਸ ਖਿਡਾਰੀ ਦੇ ਵੱਲ ਧਿਆਨ ਦੇਵੇ ਅਤੇ ਇਸ ਨੂੰ ਹਰ ਸਹੂਲਤ ਉਪਲਬਧ ਕਰਵਾਵੇ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਜਿਹੜਾ ਦੋ World Record ਆਪਣੇ ਨਾਮ ਕਰ ਸਕਦਾ ਹੈ, ਉਹ ਅੱਗੇ ਵੀ ਕਈ ਵੱਖਰੇ ਕੀਰਤੀਮਾਨ ਸਥਾਪਿਤ ਕਰ ਸਕਦਾ। ਸੋ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਕਿ ਇਸ ਨੀਰਜ ਨੂੰ ਜਿਹੜੀਆਂ ਕਿ ਸਹੂਲਤਾਂ ਦਿੱਤੀਆਂ ਜਾਣ ਅਤੇ ਇਸ ਦਾ ਸਾਥ ਦਿੱਤਾ ਜਾਵੇ ਤਾਂ ਕਿ ਇਹ ਪੰਜਾਬ ਦਾ ਨਾਮ ਰੋਸ਼ਨ ਕਰ ਸਕੇ। ਸੋ ਆਓ ਹੁਣ ਤੁਹਾਨੂੰ ਉਹ ਦਿਖਾਉਂਦੇ ਹਾਂ ਜਿੱਥੇ ਕਿ ਪਰਿਵਾਰ ਦੇ ਸਾਰੇ ਜੀ ਮਿਲ ਕੇ ਜਿਹੜਾ ਕਿ ਜੁੱਤੀਆਂ ਦੇ ਬਣਾਉਣ ਦਾ ਕੰਮ ਕਰਦੇ ਹੈਗੇ ਨੇ ਅਤੇ ਇਹ ਉਹੀ ਕਮਰਾ ਹੈ ਜਿੱਥੇ ਕਿ ਨੀਰਜ ਦੀ ਮਾਤਾ ਅਤੇ ਉਹਨਾਂ ਦੇ ਜਿਹੜੇ ਕਿ ਡੈਡੀ ਹੈਗੇ ਨੇ, ਇੱਥੇ ਜੁੱਤੀਆਂ ਦਾ ਕੰਮ ਕਰਦੇ ਹੈਗੇ ਨੇ। ਪਰ ਪੁੱਤ ਦੀ ਜੋ ਲਗਨ ਹੈਗੀ, ਮਿਹਨਤ ਹੈਗੀ ਹੈ, ਉਹ ਖੁਦ ਆਪਣੀ ਜਿਹੜੀ ਕਿ ਦਾਸਤਾਨ ਨੂੰ ਬਿਆਨ ਕਰਦੀ ਹੈ। ਦੋ World Record ਬਣਾਉਣਾ ਕੋਈ ਆਮ ਗੱਲ ਨਹੀਂ ਹੈਗੀ। ਨੀਰਜ ਦੀ ਮਾਤਾ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
फिर बेटे की मेहनत पे पूरा यानी कि आपको है कि गर्व है पूरा?
ਗਰਵ ਤਾਂ ਹੈਗੇ, ਪਰ ਨਾ ਸਾਰੇ ਮਤਲਬ ਲੋਕੀ ਆਂਦੇ, ਕਹਿੰਦੇ ਕੀ ਕਰਦਾ ਹੈਗਾ, ਕੁਝ ਕਰਦਾ ਅਰਦਾ ਹੈਗਾ ਨਹੀਂ। ਕਹੇ ਮੈਂ ਅਸੀਂ ਕਹਿੰਦੇ ਨਹੀਂ, ਮੀਡੀਆ ਲਿਆਂਦੇ ਉਹ ਉਹਨਾਂ ਦੇ ਹੱਥ 'ਚ ਹੈਗੇ, ਕਿ ਕੋਈ ਕੁਛ ਨਹੀਂ ਕਰਦਾ, ਇੱਦਾਂ ਹੀ ਬਸ ਕਹਿ ਕੇ ਚਲੇ ਜਾਂਦੇ। ਮੈਂ ਕਿ ਨਹੀਂ, ਕਦੇ ਤਾਂ ਹੋਊਗੀ ਸਫਲਤਾ, ਐਸੀ ਗੱਲ ਨਹੀਂ ਹੈਗੀ।
तो ਮਿਹਨਤ ਜ਼ਰੂਰ ਰੰਗ ਲਿਆਉਂਦੀ।
ਹਾਂਜੀ ਹਾਂਜੀ, ਪਰ ਸਾਰੇ ਜਣੇ ਨਾ ਟੀਚਰੇ ਕਰਦੇ ਹੈਗੇ, ਕਹਿੰਦੇ ਕੁਛ ਨਹੀਂ ਕਰਦਾ ਪਿਆ, ਇੰਨਾ ਵੱਡਾ ਹੈਗਾ ਹੈ, ਇਹਦੇ 'ਚ ਇਹ ਕਿਹੜੀ ਗੇਮ 'ਚ ਪਿਆ ਹੈਗਾ, ਇਹਨੂੰ ਨਹੀਂ ਕੰਮ ਨਹੀਂ ਦਿਖਦਾ ਹੈਗਾ, ਘਰ ਕਿੱਦਾਂ ਚੱਲਦਾ। ਔਰ ਮੈਂ ਨਹੀਂ, ਕਦੇ ਤੋਂ ਕਦੇ ਇਹਦੀ ਤਰੱਕੀ ਹੋਣੀ ਹੈਗੀ।
ਹੁਣ ਦੋ World Record ਬਣਾਉਣਾ ਹਰੇਕ ਕਿਸੇ ਦੀ ਵੱਸ ਦੀ ਗੱਲ ਹੈ ਨਹੀਂ। ਬਾਕੀਆਂ ਦੇ ਬੱਚੇ ਦੇਖੀਏ ਤਾਂ ਕਈ ਤਾਂ ਰਾਹ ਤੋਂ ਭਟਕੇ ਹੁੰਦੇ ਨੇ, ਪਰ ਤੁਹਾਡਾ ਬੱਚਾ ਇੱਕ ਲਾਈਨ ਨੂੰ ਫੜਿਆ ਹੋਇਆ ਤੇ ਮਿਹਨਤ ਕਰ ਰਿਹਾ ਹੈ, ਫਿਰ ਪੂਰੀ ਸਪੋਰਟ ਕਰਦੇ ਹੋ?
ਹਾਂਜੀ, ਮੈਂ ਤਾਂ ਕਹਿੰਦੀ ਤੂੰ ਜੋ ਮਰਜ਼ੀ ਕੋਈ ਲੋਕੀ ਕਹੇ, ਕਿਸੇ ਦੀ ਗੱਲ 'ਚ ਨਹੀਂ ਆਣਾ ਹੈਗਾ, ਤੂੰ ਆਪਣਾ ਕੰਮ ਕਰੇ ਚੱਲ। ਕਿ ਤੇ ਘਰ ਦੀ ਇੱਦਾਂ ਦੀ ਸਥਿਤੀ ਹੈਗੀ ਨਾ, ਹੁਣ ਮੈਂ ਕੀ ਕਵਾਂ। ਫਿਰ ਵੀ ਆਪਾਂ ਇਹਨੂੰ ਇਹੀ ਕਹਿੰਦੇ, ਦੇਖ ਤੂੰ ਆਪਣਾ ਕੰਮ ਕਰੇ ਚੱਲ, ਕਦੇ ਤੋਂ ਕਦੇ ਹੀ ਰੱਬ ਸੁਣੂਗਾ, ਐਸੀ ਗੱਲ ਨਹੀਂ ਹੈਗੀ ਕਿ ਇਹ ਕੰਮ 'ਚ ਕੁਝ ਨਹੀਂ ਹੈਗਾ ਭਾਜੀ। ਅਸੀਂ ਸਵੇਰੇ ਸੇ ਕਰਦੇ ਹੈਗੇ, ਕਦੇ ਕਦੇ ਮੋਢੇ 'ਚ ਦਰਦ ਆ ਜਾਂਦਾ, ਫਿਰ ਵੀ ਕਰਨਾ ਪੈਂਦਾ ਹੈਗਾ ਕਿ ਘਰ ਚਲਾਉਣਾ ਸੌਖਾ ਥੋੜ੍ਹੀ ਨਾ ਹੈਗਾ ਇੰਨਾ ਵੱਡਾ। ਫਿਰ ਵੀ ਮੈਂ ਇਹੀ ਕਹਿੰਦੀ ਇਹਨੂੰ, ਤੂੰ ਕਰੇ ਚੱਲ, ਕਦੇ ਤੋਂ ਕਦੇ ਆਪਣੀ ਇਹਦੀ ਸਫਲਤਾ ਹੋਊਗੀ।
ਚਲੋ, ਲੋਕਾਂ ਦਾ ਕੰਮ ਹੈ ਬੋਲਣਾ, ਪਰ ਜਦੋਂ ਰਿਕਾਰਡ ਬਣਾ ਕੇ ਪੁੱਤ ਘਰ ਆਉਂਦਾ, ਮਾਂ ਨੂੰ ਤਾਂ ਖੁਸ਼ੀ ਹੁੰਦੀ ਹੈ ਵੀ ਮੇਰੇ ਪੁੱਤ ਨੇ ਕੁਛ ਕੀਤਾ।
ਆਏ ਸੀ ਜਦੋਂ ਇੱਕ ਵਾਰ ਅਸੀਂ ਢੋਲ ਵਜਾਏ ਸੀ, ਸਾਰੇ ਬੜੇ ਖੁਸ਼ੀ ਮਨਾਏ ਸੀ, ਸਾਡੀ ਬਰਾਦਰੀ ਵੀ ਸਾਰੇ ਗਈ ਸੀ, ਕਹਿੰਦੇ ਆਪਣੀ ਸਮਾਜ 'ਚ ਪਹਿਲਾ ਮੁੰਡਾ ਇਹ ਕਰਕੇ ਆਇਆ ਹੈਗਾ। ਫਿਰ ਦੂਜੀ ਵਾਰੀ ਵੀ ਕਰੇ ਜਦੋਂ ਵੀ, ਸਾਰੇ ਬਹੁਤ ਖੁਸ਼ ਹੋਏ, ਪਰਿਵਾਰ ਵਾਲੇ ਸਾਰੇ ਕਹਿੰਦੇ ਲੱਗੇ ਵਧੀਆ ਕਰਿਆ।
ਜਿਹੜੇ ਲੋਕੀ ਟੀਚਰਾਂ ਕਰਦੇ, ਉਹਨਾਂ ਦੀ ਬੋਲਤੀ ਬੰਦ ਹੋ ਜਾਂਦੀ ਹੈ।
ਹਾਂਜੀ ਹਾਂਜੀ, ਬੰਦ ਹੋ ਜਾਂਦੀ, ਪਰ ਕਈ ਵਾਰੀ ਆ ਕੇ ਘਰ ਬੈਠ ਕੇ ਕਹਿ ਕੇ ਜਾਂਦੇ ਹੈਗੇ, ਕਹਿੰਦੇ ਇੱਦਾਂ ਕਿੱਦਾਂ ਘਰ ਚੱਲਦਾ ਹੈਗਾ ਤੁਹਾਡਾ, ਹੈ ਇਹ ਪਤਾ ਨਹੀਂ ਕਿਹੜੀ ਲਾਈਨ 'ਚ ਪਿਆ ਹੈਗਾ। ਮੈਂ ਕਿ ਚਲੋ ਠੀਕ ਹੈ, ਇਹ ਕੰਮ 'ਚ ਕੁਛ ਨਹੀਂ ਹੈਗਾ, ਅਗਲਾ ਕੁਛ ਕਰੂਗਾ, ਕੁਛ ਬਣੂਗਾ ਤੇ ਪਰਿਵਾਰ ਦਾ ਵੀ ਨਾਮ ਰੋਸ਼ਨ ਹੋਏਗਾ, ਦੇਸ਼ ਦਾ ਵੀ ਨਾਮ ਹੋਊਗਾ, ਔਰ ਕੁਛ ਸਾਡਾ ਵੀ ਕੁਛ ਨਾ ਕੁਛ ਤਾਂ ਹੱਲ ਹੋਣਾ ਹੀ ਹੈ, ਬਣੂਗਾ ਹੀ। ਕਹਿੰਦੇ ਤੁਹਾਡੀ ਸੁਣਾਈ ਨਹੀਂ। ਮੈਂ ਕਿ ਸੁਣਾਈ ਹੋਊਗੀ, ਇੱਕ ਦਿਨ ਤਾਂ ਜ਼ਰੂਰੀ ਹੋਣੀ ਹੈਗੀ।
ਚਲੋ ਫਿਰ ਵੀ ਚਲੋ ਬੱਚਾ ਤੁਹਾਡੇ ਕਹਿਣੇ ਦੇ ਵਿੱਚ ਹੈ।
ਹਾਂਜੀ।
ਹਰੇਕ ਦੇਖਦਾ ਹੈਗਾ ਘਰ ਦੀ ਕੀ ਸਥਿਤੀ ਹੈ, ਇੱਥੋਂ ਤੱਕ ਕਿ ਪੜ੍ਹਾਈ ਤੱਕ ਤਿਆਗ ਦਿੱਤੀ ਹੈਗੀ ਆਪਣੀ ਫੈਮਿਲੀ ਨੂੰ ਸਪੋਰਟ ਦੇ ਲਈ।
ਪੜ੍ਹਾਈ ਤਾਂ ਇਹਨੇ 12ਵੀਂ ਤੱਕ ਕੀਤੀ ਸੀ ਬਸ, ਫਿਰ ਅੱਗੇ ਥੋੜ੍ਹੀ ਸਥਿਤੀ ਇਹਨਾਂ ਦੀ ਹੋ ਗਈ, ਡੈਡੀ ਇਹਦੇ ਬਿਮਾਰ ਹੋ ਗਏ, ਫਿਰ ਤੁਹਾਨੂੰ ਪਤਾ ਹੈ ਚਾਰ ਚਾਰ ਕੁੜੀਆਂ ਦਾ ਸਾਥ ਹੈਗਾ, ਫਿਰ ਬੰਦਾ ਇਕੱਲਾ ਕਮਾਉਣ ਵਾਲਾ, ਫਿਰ ਇਹ ਆਪਣਾ ਥੋੜ੍ਹਾ ਬਹੁਤ ਕੰਮ ਕਰਾਉਣ ਲੱਗਿਆ। ਕਹਿੰਦੇ ਹੁਣ ਫਿਰ ਡੈਡੀ ਬਿਮਾਰ ਹੋ ਗਏ, ਘਰ ਖਰਚਾ ਕੈਸੇ, ਆਪਣਾ ਦਿਹਾੜੀ 'ਤੇ ਜਾਣ ਲੱਗਿਆ।
ਫਿਰ ਇੱਕ
ਤੇ ਹੁਣ ਕੀ ਅਪੀਲ ਕਰੋਗੇ ਸਰਕਾਰ ਨੂੰ?
ਆਪਾਂ ਤਾਂ ਇਹੀ ਕਹਿੰਦੇ ਬਈ ਇਹਦੀ ਬੱਚੇ ਦੀ ਸੁਣਾਈ ਕਰੇ। ਜੇ ਇੱਦਾਂ ਵੀ ਕੋਈ ਸਰਕਲ ਹੋ ਜਾਏ ਵਧੀਆ ਤਾਂ ਸਾਡਾ ਵੀ ਥੋੜ੍ਹਾ ਘਰ ਦਾ ਵਧੀਆ ਹੋ ਜਾਏ। ਹੁਣ ਤੁਸੀਂ ਦੇਖੋ, ਅਸੀਂ ਇੰਨੇ ਪਰੇਸ਼ਾਨ ਹੈਗੇ। ਹੁਣ ਮੈਂ ਜ਼ਿਆਦਾ ਇਸ ਕਰਕੇ ਨਹੀਂ ਬੋਲਦੀ, ਮੇਰੀ ਅੱਖਾਂ ਭਰ ਜਾਂਦੀ, ਰੋਣ ਲੱਗਦੀ ਹਾਂ। ਇਹ ਮੈਂ ਇਹੀ ਕਹਿਣਾ ਚਾਹੁੰਦੀ ਬਈ ਮੇਰੇ ਬੱਚੇ ਦੀ ਸੁਣਵਾਈ ਹੋਏ, ਇੱਦਾਂ ਕੁਝ ਬਣ ਜਾਏ ਤਾਂ ਸਾਡਾ ਵੀ ਕੁਝ ਘਰ ਦਾ ਸਰਕਲ ਸਹੀ ਹੋ ਜਾਏ। ਹੁਣ ਤੁਹਾਨੂੰ ਪਤਾ ਸਾਡਾ ਮਕਾਨ ਮਾਲਿਕ ਇੰਨਾ ਵਧੀਆ ਹੈਗਾ। ਕੋਈ ਹੁੰਦਾ ਹੈ ਜਿਹੜਾ ਪਰੇਸ਼ਾਨ ਕਰਦਾ ਹੈ, ਉਹ ਪਰੇਸ਼ਾਨ ਵੀ ਨਹੀਂ ਕਰਦਾ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਸਥਿਤੀ ਹਾਲੀ ਨਹੀਂ ਹੈ, ਕੋਈ ਨਾ ਕਿਰਾਇਆ ਕਿੱਥੇ ਨਹੀਂ ਜਾਊਗਾ, ਦੇ ਦੂਗੇ। ਤਾਂ ਵੀ ਉਹ ਵਿਚਾਰੇ ਕੁਛ ਨਹੀਂ ਬੋਲਦੇ ਸਾਨੂੰ।
ਸੋ ਕਿਰਾਏ ਤੱਕ ਦੀ ਜਿਹੜੀ ਕੀ ਦਿੱਕਤ ਆ ਰਹੀ ਹੈ, ਫਿਰ ਬੱਚੇ ਦੀ ਡਾਈਟ ਵੀ ਰੱਖਣੇ, ਕੰਪੀਟੀਸ਼ਨ ਤਿਆਰ
ਡਾਇਟ ਵੀ ਇਹਨੂੰ ਕਿੱਥੋਂ ਸੇ ਮਿਲੂਗੀ ਜਦ ਆਪਾਂ ਕਿਰਾਇਆ ਹੀ ਇਤਨਾ ਔਖਾ ਹੋ ਰਿਹਾ ਹੈਗਾ, ਘਰ ਦਾ ਕਿਰਾਇਆ ਹੈਗਾ, ਦਵਾਈ ਪਾਣੀ ਵੀ ਦਿਲਾਣੀ ਪੈਂਦੀ, ਕਦੇ ਕੋਈ ਬਿਮਾਰ ਪੈ ਜਾਂਦਾ, ਕਦੇ ਕੋਈ ਪੈ ਜਾਂਦਾ ਹੈਗਾ। ਹੁਣ ਖਰਚਾ ਉਸ ਚਲਾਉਣਾ ਔਖਾ ਹੈਗਾ। ਇਹ ਕੰਮ 'ਚ ਕੁਛ ਨਹੀਂ ਹੈਗਾ, ਜਿੰਨਾ ਮਰਜ਼ੀ ਆਪਾਂ ਮਿਹਨਤ ਕਰ ਲਈਏ ਜੇ।
ਸੋ ਸਾਰਾ ਜੀ ਇਹੀ ਕੰਮ ਕਰਦੇ ਵਿੱਚ ਜੁਟਦੇ ਤਾਂ ਘਰ ਚੱਲਦਾ?
ਹਾਂਜੀ, ਸਾਰੇ ਜਣੇ ਇਹੀ ਕੰਮ ਕਰਦੇ ਹੈਗੇ। ਨੀਰਜ ਵੀ ਕਰਾਉਂਦਾ ਹੈਗਾ ਆਪਣਾ, ਉਹ ਵੀ ਕਰਦਾ ਹੈਗਾ, ਐਕਸਰਸਾਈਜ਼ ਵੀ ਕਰਦਾ ਹੈਗਾ। ਪਰ ਇਹ ਹੈਗਾ, ਇਹਨੂੰ ਜਿਹੜੀ ਮਤਲਬ ਘਰ 'ਚ ਅਸੀਂ ਰੋਟੀ ਖਾਂਦੇ ਨਾ, ਵਹੀ ਖਾਂਦਾ। ਮੈਂ ਡਾਈਟ ਕਿੱਥੋਂ ਦੇਵਾਂ, ਪਹਿਲੇ ਦੱਸੋ?
ਸੋ ਬਾਕੀ ਇੱਕ ਹੋਣਹਾਰ ਖਿਡਾਰੀ ਦੀ ਜਿਹੜੀ ਦਾਸਤਾਨ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਇੱਕ ਮਾਂ, ਇੱਕ ਪਿਓ ਜਿਹੜੇ ਕਿ ਆਪਣੇ ਪੁੱਤ ਦੇ ਉੱਪਰ ਮਾਨਤਾ ਕਰਨ, ਪਰ ਸਥਿਤੀ ਕੁਝ ਅਜਿਹੀ ਹੈਗੀ ਹੈ ਕਿ ਜਿਹੜਾ ਕਿ ਹੁਣ ਸਰਵਾਈਵ ਕਰਨਾ ਪੈ ਰਿਹਾ। ਪਰ ਜੇਕਰ ਜਿਹੜੇ ਕਿ ਖੇਡ ਪ੍ਰੇਮੀ ਹੈਗੇ ਨੇ ਜਾਂ ਫਿਰ ਸਰਕਾਰੀ ਅਧਿਕਾਰੀ ਹੈਗੇ ਨੇ, ਸਰਕਾਰੀ ਜਿਹੜੇ ਕਿ ਅਫਸਰ ਹੈਗੇ ਨੇ, ਉਹ ਜੇਕਰ ਧਿਆਨ ਦੇਣ ਤਾਂ ਕਿਤੇ ਨਾ ਕਿਤੇ ਇਹ ਜਿਹੜਾ ਕਿ ਹੋਣਹਾਰ ਖਿਡਾਰੀ ਹੈ ਆਪਣੇ ਹੁਨਰ ਦੀ ਬਦੌਲਤ, ਆਪਣੀ ਮਿਹਨਤ ਦੀ ਬਦੌਲਤ ਪੰਜਾਬ ਦਾ ਨਾਮ ਰੁਸ਼ਨਾ ਸਕਦਾ ਹੈ। ਸੋ ਉਹਦੇ ਅਪਡੇਟ ਲਈ ਜੁੜੇ ਰਹੋ Hamdard TV ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪ੍ਰਵਿੰਦਰ, ਚੰਡੀਗੜ੍ਹ।